ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਜੀ ਕੁਝ ਬੇਨਤੀਆਂ ਕਰਨ ਲੱਗਿਆ ਜੀ। ਤੇ ਬਈ ਮਹਾਰਾਜ ਬੇਨਤੀ, ਮੇਰਾ ਵਿਸ਼ਾ ਜਿਹੜਾ ਵਾ ਜੀ, ਮੇਰਾ ਵਿਸ਼ਾ ਤਾਂ ਇਹ ਆ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਜਦੋਂ ਭਾਣਾ ਵਰਤਾਉਣਾ ਸੀਗਾ ਵੀ ਉਦੋਂ ਕਿਸ ਤਰ੍ਹਾਂ ਸਮਾਂ ਪਿਆ, ਕਿਸ ਤਰ੍ਹਾਂ ਕਿਵੇਂ ਬਾਬਾ ਜੀ ਬਚਨ ਕਰਦੇ ਸੀ, ਬਾਬਾ ਜੀ ਨੇ ਵੀ ਸਭ ਕੁਝ ਦੱਸ ਰਹੇ ਸੀ। 6 ਮਹੀਨੇ ਪਹਿਲਾਂ ਬਾਬਾ ਜੀ ਦੱਸ ਰਹੇ ਸੀ ਸਾਰਾ ਕੁਝ। ਅਖੀਰਲੇ 2 ਅਕਤੂਬਰ ਦੀ ਪੂਰਨਮਾਸ਼ੀ, ਉਦੋਂ ਫਤਿਹ ਬੁਲਾ ਕੇ ਗਏ ਬਾਬਾ ਜੀ, ਆਪ ਫਤਿਹ ਬੁਲਾਤੀ। ਮੇਰਾ ਕਹਿਣ ਦਾ ਮਤਲਬ ਜੀ ਬਹੁਤ ਕੁਛ ਹੋਇਆ ਜੀ ਉਦੋਂ, ਮੈਂ ਤਾਂ ਦੱਸਦਾ। ਤੇ ਉਹਦੇ ਦੋ ਤਿੰਨ ਇੰਸੀਡੈਂਟਸ ਮੈਂ ਤੁਹਾਨੂੰ ਦੱਸਣ ਲੱਗਿਆ ਜਿਹੜੇ ਕਿ ਸਾਡੇ ਪਰਿਵਾਰ ਨਾਲ ਸੰਬੰਧਿਤ ਸੀਗੇ, ਸਿੱਧੇ ਡਾਇਰੈਕਟਲੀ ਸਾਡੇ ਪਰਿਵਾਰ ਨਾਲ ਸੰਬੰਧਿਤ ਸੀਗੇ। ਉਹ ਆਮ ਬੰਦੇ ਨੂੰ ਨਹੀਂ ਪਤਾ ਜੀ ਕਿਸੇ ਨੂੰ। ਹਾਂਜੀ, ਪਹਿਲੀ ਗੱਲ ਤਾਂ ਇਹ ਸੀ ਜੀ, ਬਾਬਾ ਜੀ ਬਚਨ ਕਰਦੇ ਸੀ ਵੀ ਸਾਡਾ ਸੌਦਾ ਬਹੁਤ ਵਿਕਦਾ, ਪਰ ਨਿਰੰਕਾਰ ਨੇ ਸਾਨੂੰ ਕੋਟਾ ਬਹੁਤ ਥੋੜ੍ਹਾ ਲਾਇਆ। ਤੇ ਵੀ ਮੇਰੇ ਪਿਤਾ ਜੀ ਕਹਿੰਦੇ ਜੀ, ਮੈਂ ਕਦੇ ਬਾਬਾ ਜੀ ਕੋਲ ਮੋਰ ਦੈਨ 100 ਟਾਈਮਸ ਕਦੇ ਮੈਂ ਸੋਚਿਆ ਬਾਬਾ ਜੀ ਕੋਲ ਬੇਨਤੀ ਕਰਨੀ ਹੈ, ਬਾਬਾ ਜੀ ਆਹ ਬਚਨ ਨਾ ਕਰਿਆ ਕਰੋ, ਇਹ ਬਚਨ ਕਰਨ ਵਾਲਾ ਵੀ ਸਾਡੇ ਕੋਲ ਸਹਾਰਨਾ ਬਹੁਤ ਮੁਸ਼ਕਲ ਹੁੰਦਾ। ਪਰ ਬਾਬਾ ਜੀ ਬਚਨ ਕਰੀ ਜਾਂਦੇ ਸੀ ਜੀ, ਹਮੇਸ਼ਾ ਸਮਾਂ ਵੀ ਨਹੀਂ ਦਿੱਤਾ ਬਾਬਾ ਜੀ ਨੇ, ਆਪ ਹੀ ਵੀ ਸਮਾਂ ਵੀ ਨਹੀਂ ਬੇਨਤੀ ਕਰਨ ਦਾ ਦਿੱਤਾ, ਤੇ ਉਹਨਾਂ ਦੀ ਰਜ਼ਾ ਸੀਗੀ। ਫਿਰ ਬਾਬਾ ਜੀ ਵੀ ਹੁਕਮਨਾਮਾ ਆਇਆ ਜੀ, ਜਦੋਂ ਹੁਕਮਨਾਮਾ ਆਇਆ ਜੀ ਆਪਣਾ ਅਖੀਰੀ ਭਾਈ ਉਦਾ ਸਿੰਘ ਹੋਣੀਂ ਲੈ ਰਿਹਾ ਜੀ ਕਿ ਟੀਕਾ ਸਾਹਿਬ ਦਾ ਹੁਕਮਨਾਮਾ ਲੈ ਰਿਹਾ, ਤੇ ਵੀ ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੇ। ਫਿਰ ਬਾਬਾ ਜੀ ਨੇ ਹੁਕਮਨਾਮਾ ਫਿਰ ਬੰਦ ਕਰਾਇਆ। ਫਿਰ ਵੀ ਕਿਹਾ ਉਹਦਾ ਦੁਬਾਰਾ ਲੈ, ਫਿਰ ਵੀ ਉਹੀ ਹੁਕਮਨਾਮਾ ਆਇਆ। ਤੀਜੀ ਵਾਰ ਫਿਰ ਕਿਹਾ ਬਾਬਾ ਜੀ ਵੀ ਹੁਕਮਨਾਮਾ ਲੈ, ਉਹਦਾ ਸਿੰਘ ਝੋਲ ਵਾਲੇ, ਫਿਰ ਵੀ ਹੁਕਮਨਾਮਾ ਇਹੀ ਆ। ਤੇ ਬਾਬਾ ਜੀ ਬਚਨ ਕੀਤੇ ਕਿ ਜਦੋਂ ਬਾਬਾ ਜੀ ਨੇ ਭਾਣਾ ਵਰਤਾਇਆ ਸੀ ਨਾ, ਮਤਲਬ ਵੱਡੇ ਬਾਬਾ ਜੀ ਨੇ, ਬਾਬਾ ਨੰਦ ਸਿੰਘ ਜੀ ਮਹਾਰਾਜ ਨੇ, ਤੇ ਭਾਣਾ ਵਰਤਾਇਆ, ਉਦੋਂ ਇਹ ਹੁਕਮਨਾਮਾ ਆਇਆ ਸੀ। ਬਿਲਕੁਲ ਇਸ ਡਾਇਰੈਕਟ ਨਿਸ਼ਾਨੀ ਸੀ। ਫਿਰ ਉਸ ਮੌਕੇ ਸੱਤ ਡਾਕਟਰ ਬੈਠੇ ਆ ਜੀ, ਸੱਤ ਡਾਕਟਰ, ਮੇਰੇ ਦਾਦਾ ਜੀ ਡਾਕਟਰ ਸੰਤ ਸਿੰਘ, ਡਾਕਟਰ ਕੁਲਵੰਤ ਸਿੰਘ, ਡਾਕਟਰ ਚੰਨਣ ਸਿੰਘ ਤੇ ਚਾਰ ਡਾਕਟਰ ਅੰਮ੍ਰਿਤਸਰ ਦੇ ਆਏ ਬੈਠੇ। ਚਾਰ ਡਾਕਟਰ ਅੰਮ੍ਰਿਤਸਰ ਦੇ ਬੈਠੇ ਆ, ਉਹ ਬੈਠੇ ਆ। ਤੇ ਬਾਬਾ ਜੀ ਨੇ ਵੀ ਉੱਥੇ ਵੀ ਉਹਨਾਂ ਦਾ ਬਚਨ ਬਸ ਕਰਦੇ ਆ, ਬਚਨ ਬਸ ਕਰਦੇ ਕਰਦੇ ਬਾਬਾ ਜੀ ਵੀ ਉੱਥੇ ਆਇਆ ਜੀ ਤੁਕ ਆਈ, ਧਰਮ ਪਾਂਕੜ ਉੱਡਰਿਆ, ਧਰਮ ਪਾਂਕੜ ਉੱਡਰਿਆ, ਇਹਦਾ ਮਤਲਬ ਕੀ ਹੈ ਜੀ? ਡਾਕਟਰ ਚੰਨਣ ਸਿੰਘ ਬਾਬਾ ਜੀ ਮੁਖਾਤਬ ਹੋ ਕੇ ਕਿਹਾ ਵੀ ਜਿੱਥੇ ਵੀ ਡਾਕਟਰ ਸਾਹਿਬ ਦਾ ਕੀ ਮਤਲਬ? ਉਹ ਕਹਿੰਦੇ ਜੀ ਜਦੋਂ ਧਰਮ ਫੰਘ ਲਾ ਕੇ ਉੱਡ ਜਾਵੇ, ਇਹ ਹੈ। ਤੇ ਬਾਬਾ ਜੀ ਨੇ ਬਚਨ ਕੀਤਾ ਵੀ ਹਾਂ ਵੀ ਕਹਿੰਦੇ ਵੀ ਹੈ ਤਾਂ ਮਤਲਬ ਇਹੀ ਆ, ਪਰ ਕਹਿੰਦੇ ਵੀ ਅਸੀਂ ਇਹਦੇ ਅਰਥ ਹੋਰ ਕੱਢਦੇ ਹਾਂ। ਬਾਬਾ ਜੀ ਕਹਿੰਦੇ ਜਦੋਂ ਧਰਮ ਫੰਘ ਲਾ ਕੇ, ਉੱਥੇ ਲਿਖਿਆ ਉੱਡਰਿਆ ਲਿਖਿਆ, ਉੱਡਰਿਆ। ਵੀ ਬਾਬਾ ਜੀ ਕਹਿੰਦੇ ਵੀ ਜਦੋਂ ਧਰਮ ਫੰਘ ਲਾ ਕੇ ਉੱਡ ਜੇ, ਉਹ ਫਿਰ ਉਹ ਆ ਲਿਖਿਆ, ਉੱਡਰਿਆ ਆ ਲਿਖਿਆ। ਵੀ ਉਸ ਮੌਕੇ ਵੀ ਨਿਹਕਲੰਕ ਅਵਤਾਰ ਆਪ ਆਉਂਦਾ ਵਾ, ਉਹ ਰੱਖਿਆ ਕਰਨ ਲਈ, ਧਰਮ ਦੀ ਰੱਖਿਆ ਕਰਨ ਲਈ।
ਆਪ ਕਹਿੰਦੇ ਆਉਂਦਾ। ਇਹ ਬਾਬਾ ਜੀ ਇਹ ਬਚਨ ਕੀਤੇ। ਫਿਰ ਬਾਬਾ ਜੀ ਕਿਵੇਂ ਸੱਤ ਡਾਕਟਰ, ਫਿਰ ਉੱਥੇ ਜੀਰੇ ਦੇ ਆਪਣਾ ਜੀਰਾ ਫਿਰੋਜ਼ਪੁਰ ਦੇ ਕੋਲ ਨਾ ਉੱਥੇ JBT teacher ਮੁੰਡੇ ਆਏ ਸੀ, JBT ਵੀ ਯੂਨੀਵਰਸਿਟੀ ਟ੍ਰੇਨਿੰਗ ਇਹਦਾ JBT teacher ਆਏ ਤੇ ਬਾਬਾ ਜੀ ਉਹਨਾਂ ਨੂੰ ਬਚਨ ਕਰਦੇ ਆ ਵੀ ਕਹਿੰਦੇ ਵੀ ਤੁਸੀਂ ਕਾਕਾ ਵੀ ਨਿਤਨੇਮ ਕਰਦੇ ਹੋ? ਤੇ ਉਹਨਾਂ ਦੱਸਿਆ ਜੀ, ਕਹਿੰਦੇ ਕੋਈ ਵਿੱਚੋਂ ਕੀ ਕਰਦੇ, ਵਿੱਚੋਂ ਕਿ ਨਹੀਂ ਕਰਦੇ। ਫਿਰ ਬਾਬਾ ਜੀ ਨੇ ਆਪਦਾ ਖੱਬਾ ਹੱਥ ਸੱਜੇ ਮੋਢੇ ਤੇ ਰੱਖ ਕੇ ਬਾਬਾ ਜੀ ਕਹਿੰਦੇ, ਜੇ ਨਿਰੰਕਾਰ ਦਾ ਸੱਦਾ ਆ ਜੇ, ਅੱਜ ਸੱਦਾ ਆ ਜੇ, ਤੁਸੀਂ ਕੀ ਜਵਾਬ ਦੋਗੇ? ਵੀ ਪਾਠ ਕਰਨਾ ਬਹੁਤ ਜ਼ਰੂਰੀ, ਬਾਬਾ ਜੀ ਇਹ ਬਚਨ ਕੀਤੇ। ਫਿਰ ਜੀ ਦੇਖੋ ਜੀ ਆਪਣਾ ਵੀ ਬਾਬਾ ਜੀ ਨੇ ਵੀ 2 ਅਕਤੂਬਰ ਦੀ ਵੀ ਮੈਂ ਹੋਰ ਵੀ ਬਚਨ ਕਈ ਪਾਰਟ ਵਿੱਚ ਪਾਉਂਗਾ ਜੀ ਬਚਨ, ਵੀ ਫਿਰ ਜ਼ਿਆਦਾ ਵੀਡੀਓ ਲੰਮੀ ਨਾ ਹੋਵੇ ਮੈਂ ਇਸ ਕਰਕੇ। ਫਿਰ 2 ਅਕਤੂਬਰ ਫਿਰ ਬਾਬਾ ਜੀ ਸੀਗੇ ਜੀ ਉੱਥੇ ਵੀ ਸੋਲਨ ਸੀਗੇ। ਸੋਲਨ ਬਾਬਾ ਜੀ ਨੇ ਵੀ ਅੱਸੂ ਦੀ ਸੰਗਰਾਂਦ ਮਨਾਈ ਆ ਸਰਦਾਰ ਹਰਬੰਸ ਸਿੰਘ ਦੁਆਬੀਏ ਦੇ ਇੱਕ ਕੋਠੀ 'ਚ ਸੋਲਨ। ਫਿਰ ਉਦੋਂ ਬਾਅਦ ਵੀ ਉਦੋਂ ਬਾਬਾ ਜੀ ਮਜੀਠਾ ਹਾਊਸ ਆ ਗਏ, ਵੀ ਉੱਥੇ ਸ਼ਿਮਲੇ ਆ ਗਏ। ਉੱਥੇ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਜੀ, ਲੈਫਟੀਨੈਂਟ ਜਨਰਲ ਬਿਕਰਮ ਸਿੰਘ ਵੀ ਉੱਥੇ ਆਇਆ ਜੀ। ਮਜੀਠੀਆ ਸਾਹਿਬ ਭਾਰਤ ਦੇ ਡਿਪਟੀ ਡਿਫੈਂਸ ਮਿਨਿਸਟਰ ਹੁੰਦੇ ਸੀ, ਉੱਥੇ ਸੀ ਸਾਰੇ। ਲੈਫਟੀਨੈਂਟ ਜਨਰਲ ਬਿਕਰਮ ਸਿੰਘ ਦੀ ਡਿਊਟੀ ਲੱਗੀ ਸੀ ਉੱਥੇ ਬ੍ਰਾਂਚ ਉੱਥੇ ਆਪਣਾ ਸ਼ਿਮਲੇ 'ਚ ਲੱਗੀ ਸੀ। ਉਹ ਵੀ ਉੱਥੇ ਕਾਫੀ ਰਹੇ ਸੀ ਬਿਕਰਮ ਸਿੰਘ। ਉੱਥੇ ਵੀ ਬਾਬਾ ਜੀ ਦੇ ਦਰਸ਼ਨ, ਉੱਥੇ ਬਾਬਾ ਜੀ ਦੀ ਸੰਗਤ ਕਰਦੇ ਰਹੇ। ਬਾਬਾ ਜੀ ਨੇ ਉਹਨਾਂ ਨੂੰ ਜਿਹੜੇ ਮੈਂ ਅੱਡ ਪਾਈ ਹੈ ਜਿਵੇਂ ਦੱਸਿਆ ਵੀ। ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਫਿਰ ਉਸ ਤੋਂ ਬਾਅਦ ਬਾਬਾ ਜੀ ਫਿਰ ਰਾਤ ਨੂੰ ਉੱਥੇ ਵੀ ਫਿਰ ਬਾਬਾ ਜੀ ਆ ਗਏ ਜੀ ਉੱਥੇ ਵੀ ਆਪਣੇ ਪੰਜੌਰ ਗਾਰਡਨ। ਰਾਤ ਬਾਬਾ ਜੀ ਪੰਜੌਰ ਗਾਰਡਨ ਰਹੇ। ਉੱਥੇ ਗੁਰਨਾਮ ਸਤੀਰ ਤੇ ਹੋਰ ਸੰਗਤ ਨੇ ਵੀ ਬੇਨਤੀ ਕੀਤੀ ਬਾਬਾ ਜੀ ਵੀ ਵੈਸੇ ਬਚਨ ਵਿਲਾਸ ਕਰਦੇ ਸੀ। ਉੱਥੇ ਤਾਂ ਜੀ ਇੱਕ ਵੀ ਉੱਥੇ ਆਫੀਸਰ ਸੀਗੇ, ਗਾਰਡਨ ਆਫੀਸਰ ਸੀਗੇ ਜੀ, ਤੇ ਅੱਜ ਕੱਲ੍ਹ ਇੰਗਲੈਂਡ 'ਚ ਮੇਅਰ ਹੈ, ਇੰਗਲੈਂਡ ਦੇ ਮੇਅਰ ਸਰਦਾਰ ਸਰਦਾਰਾ ਸਿੰਘ, ਮੇਰੇ ਦੋਸਤ ਹੈ ਜੀ ਕਾਫੀ। ਉਹ ਵੀ ਉੱਥੇ ਸੀ ਨਵੇਂ ਨਵੇਂ ਜੀ, ਉਹਨਾਂ ਦੇ ਦਰਸ਼ਨ ਨਹੀਂ ਸੀ ਕੀਤੇ ਬਾਬਾ ਜੀ ਕੋਲੋਂ ਸੁਣਿਆ ਸੀ ਕਲੇਰਾਂ ਦੇ ਸੰਤ ਆਏ, ਕਿਤੇ ਮੈਂ ਵੀ ਚਲਿਆ ਗਿਆ। ਤੇ ਵੀ ਉੱਥੇ ਵੀ ਕਿਤੇ ਫਿਰ ਆਏ ਤੇ ਵੀ ਉੱਥੇ ਬਾਬਾ ਜੀ ਬਚਨ ਕਰਦੇ ਰਹੇ। ਫਿਰ ਉੱਥੇ ਕਹਿੰਦੇ ਵੀ ਗੁਰਨਾਮ ਸਿੰਘ ਤੀਰ ਨੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਕੈਰੋਂ ਦੀ ਕੁਰਸੀ ਖਤਰੇ 'ਚ ਆ। ਤੇ ਬਾਬਾ ਜੀ ਨੇ ਇੱਕ ਬਚਨ ਕੀਤੇ, ਕਹਿੰਦੇ ਅਸੀਂ ਕੈਰੋਂ ਦੀ ਕੁਰਸੀ ਤੋਂ ਕੀ ਕਰੀਏ, ਸਾਡੀ ਕੁਰਸੀ ਤਾਂ ਆਪ ਖਤਰੇ 'ਚ ਹੋ ਗਈ। ਇਹ ਬਾਬਾ ਜੀ ਬਚਨ ਕੀਤੇ ਉੱਥੇ ਕੀਤੇ। ਉਹ ਮੈਂ ਜੀ ਉਹ ਆਪਣੇ ਨੂੰ ਮੇਅਰ ਸਾਹਿਬ ਨੂੰ ਲੈ ਕੇ ਆਊਂਗਾ, ਇੰਗਲੈਂਡ ਦੇ ਮੇਅਰ ਜਿਹੜੇ ਲੰਡਨ ਦੇ ਮੇਅਰ ਲੈ ਕੇ ਆਊਂਗਾ, ਉਹ ਸਭ ਦੱਸਣਗੇ। ਮੈਂ ਰਿਕਾਰਡਿੰਗ ਕਰੂੰ ਜੀ ਉਹਨਾਂ ਦੀ ਤੇ ਸਾਰੀ ਮੈਂ ਰਿਕਾਰਡਿੰਗ ਕਰਕੇ ਸੁਣਾਊਂਗਾ। ਫਿਰ ਉੱਥੇ ਰਹਿ ਕੇ ਬਾਬਾ ਜੀ ਫਿਰ ਚੰਡੀਗੜ੍ਹ ਦੀ ਸੰਗਤ ਨੇ ਬੇਨਤੀ ਕੀਤੀ ਬਾਬਾ ਜੀ ਵੀ ਪੂਰਨਮਾਸ਼ੀ ਤੁਸੀਂ 1 ਅਕਤੂਬਰ ਆ ਗਈ ਵੀ ਸੰਗਤ ਵੀ ਤੁਸੀਂ ਪੂਰਨਮਾਸ਼ੀ ਬਾਬਾ ਜੀ ਇੱਥੇ ਮਨਾ ਲਓ। ਬਾਬਾ ਜੀ ਕਹਿੰਦੇ ਨਹੀਂ, ਅਸੀਂ ਪੂਰਨਮਾਸ਼ੀ ਨਾਨਕਸਰ ਨੇ। ਫਿਰ ਨਾਨਕਸਰ ਆ ਕੇ ਬਾਬਾ ਜੀ ਨੇ ਬਚਨ ਕੀਤੇ ਜੀ, ਇਹੀ ਸਾਡੀ ਦੀਵਾਲੀ ਆ, ਇਹੀ ਸਾਡੀ ਦੁਸਹਿਰਾ। ਪੂਰਨਮਾਸ਼ੀ 2 ਘੰਟੇ ਬਚਨ ਖੜ੍ਹ ਕੇ, ਇਹੀ ਸਾਡੀ ਦੀਵਾਲੀ ਆ, ਇਹੀ ਸਾਡਾ ਦੁਸਹਿਰਾ, ਯਾਦ ਰੱਖਿਓ, ਭੁੱਲਿਓ ਨਾ। ਜਿੱਦਣ ਬਾਬੇ ਜੀ 10ਵਾਂ ਦਿਨ ਸੀ, ਉਦੋਂ ਦੀਵਾਲੀ ਸੀ। ਫਿਰ ਬਾਬੇ ਨੇ ਖੜ੍ਹ ਕੇ ਬਚਨ ਕਹੇ, ਬਾਬੇ ਜੀ ਬਚਨ ਕਹੇ, ਜਦੋਂ ਕੋਈ ਨਾ ਕੋਈ ਵੀ ਜਿਸ ਤਰ੍ਹਾਂ ਮਹਾਂਪੁਰਸ਼ ਆ ਤੇ ਡਿਊਟੀ ਸੰਭਾਲਦੇ ਆ, ਉਦੋਂ ਫਤਿਹ ਬੁਲਾਉਂਦੇ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜਦੋਂ ਮਹਾਂਪੁਰਸ਼ ਜਾਂਦੇ ਆ ਡਿਊਟੀ ਤੋਂ, ਉਦੋਂ ਵੀ ਫਤਿਹ ਬੁਲਾਉਂਦੇ ਆ, ਵਿਚਾਲੇ ਨਹੀਂ ਮਹਾਂਪੁਰਸ਼ ਫਤਿਹ ਬੁਲਾਉਂਦੇ। ਇਸੇ ਤਰ੍ਹਾਂ ਬਾਬਾ ਜੀ ਪਾਤਸ਼ਾਹ ਨੇ ਵੀ ਜਦੋਂ ਫਤਿਹ ਬੁਲਾਈ ਤੇ ਆਉਣ ਵੇਲੇ ਜਦੋਂ ਡਿਊਟੀ ਸੰਭਾਲੀ, ਉਹ ਤਾਂ ਸੱਸ ਨੂੰ ਪਤਾ ਨਹੀਂ ਕਿ ਬੁਲਾਈ ਹੋਣੀ ਆ। ਤੇ ਜਾਣ ਵੇਲੇ ਬਾਬਾ ਜੀ 2 ਅਕਤੂਬਰ ਨੂੰ ਫਤਿਹ ਬੁਲਾਈ ਆ ਤੇ ਖੜ੍ਹ ਕੇ, ਤੇ ਜਦੋਂ ਪਹਿਲਾਂ ਬਚਨ ਕਰਦੇ ਸੀ, ਸਾਰੇ ਬਚਨ ਰਿਕਾਰਡ ਆ ਬਾਬਾ ਜੀ, ਉਹਦਾ ਐਂਡ ਕਰਦੇ ਸੀ, ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਇਹ ਬਚਨ, ਪਰ ਉਸ ਦਿਨ ਬਾਬਾ ਜੀ ਨੇ ਫਤਿਹ ਬੁਲਾਈ, ਸਾਰੀ ਸੰਗਤ ਨੂੰ ਖੜ੍ਹ ਕੇ ਇਸ ਤਰ੍ਹਾਂ ਵੀ ਬਾਬਾ ਜੀ ਹੱਥ ਜੋੜ ਕੇ, ਤੇ ਬਾਬਾ ਜੀ ਇਹ ਵੀ ਬਚਨ ਕੀਤੇ ਵੀ ਸਾਡੀ ਕੋਈ ਪਕੜ ਨਹੀਂ, ਜੇ ਕਿਸੇ ਨਾਨਕਸਰ ਸੰਭਾਲਣਾ ਸੰਭਾਲੋ, ਸਾਡੀਆਂ ਦੋ ਸ਼ਰਤਾਂ, ਇਹ ਵੀ ਸੰਭਾਲ ਦਾਂਗੇ ਤੇ ਹੋਰ ਵੀ ਬਣਾ ਦਾਂਗੇ। ਤੇ ਬਾਬੇ ਵੀ ਸਾਡੀ ਦੋ ਸ਼ਰਤਾਂ, ਕਿਹੜੀਆਂ ਸ਼ਰਤਾਂ? ਇਸਤਰੀ ਨੂੰ ਮਾਤਾ ਸਹੁੰ ਤੇ ਪੈਸੇ ਨੂੰ ਗਊ ਦਾ ਹੱਡ, ਵੀ ਜੇ ਨਿੱਤਰੋ, ਜਿਹੜੇ ਸੰਭਾਲਣਾ ਸੰਭਾਲੋ, ਤੇ ਅਸੀਂ ਕਿ ਸੰਭਾਲ ਦਾਂਗੇ। ਇਹ ਵੀ ਬਾਬਾ ਜੀ ਬਚਨ ਕੀਤੇ, ਸਾਰੇ ਕੁ ਬਚਨ ਬਾਬਾ ਜੀ ਕਰਦੇ ਰਹੇ ਵੀ ਸਰ। ਫਿਰ ਵੀ ਡਾਕਟਰ ਕੋਲ ਵੀ, ਡਾਕਟਰ ਹਰਚਰਨ ਸਿੰਘ ਕੋਲ ਚੈੱਕਅਪ ਕਰਾਇਆ ਬਾਬਾ ਜੀ ਸਰੀਰ ਤੇ ਵੀ ਸਾਰਾ ਅੰਮ੍ਰਿਤਸਰ ਦੇ ਡਾਕਟਰ, ਮੈਂ ਰਿਕਾਰਡਿੰਗ ਪਾਈ ਹੈ ਜੀ, ਤੁਸੀਂ ਮੇਰੇ ਆਪਣੇ YouTube channel ਤੇ ਜਾ ਕੇ ਦੇਖੋ, ਰਿਕਾਰਡਿੰਗ ਪਾਈ ਹੋਈ ਹੈ ਜੀ। ਤੇ ਉਹ ਡਾਕਟਰ ਸਾਹਿਬ ਸਾਰਾ ਚੈੱਕ ਕੀਤਾ, ਬਾਬੇ ਨੂੰ ਕੋਈ ਬਿਮਾਰੀ ਨਹੀਂ ਸੀ। ਫਿਰ ਗਏ ਆ, ਫਿਰ ਬਾਬਾ ਜੀ ਠੀਕ ਬਾਬਾ ਜੀ, ਫਿਰ ਉਹ ਕਹਿੰਦੇ, ਡਾਕਟਰ ਸਾਹਿਬ ਕਹਿੰਦੇ ਅਸੀਂ ਜੀ ਤੁਸੀਂ ਉੱਥੇ ਵੀ ਅੰਮ੍ਰਿਤਸਰ ਆਇਓ, ਅੰਗਰੇਜ਼ੀ ਮਸ਼ੀਨਾਂ ਵੀ ਚੈੱਕ ਕਰ ਰਹੇ। ਬਾਬਾ ਜੀ ਕੇ ਹੱਥ ਮਾਰਦਾ ਵੀ ਕਿ ਨਹੀਂ, ਹੁਣ ਅਸੀਂ ਚਲੇ ਜਾਣਾ। ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਗੱਲ ਆ। ਇਹ ਕਹਿੰਦੇ ਬਾਬਾ ਜੀ ਚਲੇ ਜਾਣਾ। ਬਾਬਾ ਜੀ ਇਹ ਬਚਨ ਕੀਤੇ, ਗੁਰੂ ਨਾਨਕ ਸਾਹਿਬ ਦਾ ਸਰੂਪ ਸਾਹਮਣੇ, ਵੀ ਕਿਸੇ ਕੋਲ ਗੱਲ ਨਹੀਂ ਕਰਨੀ, ਅਸੀਂ ਵੀ ਚਲੇ ਜਾਣਾ। ਉਹਨਾਂ ਆਖਿਆ ਵੀ ਕਿਤੇ ਬਾਹਰ ਨੂੰ ਬਾਬਾ ਜੀ ਜਾਣਾ, ਅਮਰੀਕਾ, ਕੈਨੇਡਾ ਜਾਂ ਹੋਰ ਕਿਤੇ ਜਾਣਾ, ਵੀ ਬਾਬਾ ਜੀ ਇਹ ਬਚਨ ਕਰਦੇ ਆ। ਉਹ ਵੀ ਬਾਬਾ ਜੀ ਬਚਨ ਕੀਤੇ ਸਾਰਾ, ਉਹ ਵੀ ਦੇਖੋ ਦੱਸ ਕੇ ਗਏ ਬਾਬਾ ਜੀ। ਫਿਰ ਕੌਰ ਸਾਹਿਬ ਨੇ ਜੀ, ਕੌਰ ਸਾਹਿਬ ਮਹਾਰਾਜਾ ਪਟਿਆਲੇ ਦੇ, ਗਣੇਂਦਰ ਸਿੰਘ ਕੌਰ ਸਾਹਿਬ ਵੀ ਮਹਾਰਾਜਾ ਯਾਦਵਿੰਦਰ ਸਿੰਘ ਦੇ ਭਰਾ ਜਿਹੜੇ ਸੀਗੇ, ਤੇ ਬਾਬਾ ਜੀ ਕੋਲ ਰਹਿੰਦੇ ਹੁੰਦੇ ਸੀ ਨਾਨਕਸਰ। ਤੇ ਕੌਰ ਸਾਹਿਬ ਨੇ ਫਿਰ ਵੀ ਜਾਣ ਲੱਗੇ ਪਟਿਆਲੇ ਨੂੰ ਭਾਣਾ ਵਰਤਾਉਣ ਤੋਂ ਪਹਿਲਾਂ, 2 ਦਿਨ ਪਹਿਲਾਂ, ਤੇ ਕਹਿੰਦੇ ਬਾਬਾ ਜੀ ਮੈਂ ਜਾਣਾ ਪਟਿਆਲੇ। ਬਾਬਾ ਜੀ ਕਹਿੰਦੇ ਜਾਇਆ, ਕਹਿੰਦੇ ਜਾ ਕੇ ਨਾ ਕੌਰ, ਕਹਿੰਦੇ ਮਹਾਰਾਜ ਸਾਹਿਬ ਨੂੰ ਕਹਿ ਦੀਂ ਵੀ ਅਸੀਂ ਵੀ ਜਾਣਾ ਵਾ, ਵੀ ਜੇ ਵੀ ਆ ਕੇ ਦਰਸ਼ਨ ਮੇਲਾ ਕਰਨਾ ਪਹਿਲਾਂ ਆ ਜਾਵੇ, ਤੇ ਵੀ ਪਹਿਲਾਂ ਆ ਜਾਵੇ, 2 ਦਿਨ ਚਲੇ ਜਾਣਾ। ਬਾਬਾ ਜੀ ਇਹ ਦੱਸਿਆ ਜੀ। ਤੇ ਉਹ ਜੋ ਕੌਰ ਸਾਹਿਬ ਉੱਥੇ ਚਲੇ ਗਏ, ਤੇ ਜਦੋਂ ਉੱਥੇ ਗਏ, ਕੌਰ ਸਾਹਿਬ ਨੇ ਫਿਰ ਉੱਥੇ ਜਾ ਕੇ ਨਾ ਜੀ ਆਪਣੇ ਮਹਾਰਾਜਾ ਪਟਿਆਲਾ ਸਾਹਿਬ ਨੂੰ ਦੱਸਿਆ ਜੀ ਯਾਦਵਿੰਦਰ ਸਿੰਘ ਨੂੰ ਵੀ ਬਾਬਾ ਜੀ ਸੁਨੇਹਾ। ਮਹਾਰਾਜਾ ਯਾਦਵਿੰਦਰ ਸਿੰਘ ਉਸ ਮੌਕੇ ਹੈਦਰਾਬਾਦ ਸੀਗੇ ਜੀ, ਉਸ ਮੌਕੇ 7 ਅਕਤੂਬਰ ਨੂੰ ਹੈਦਰਾਬਾਦ ਸੀ, 6 ਅਕਤੂਬਰ ਨੂੰ ਹੈਦਰਾਬਾਦ ਸੀ। ਤੇ ਬਾਬਾ ਜੀ ਦਾ ਫਿਰ ਵੀ 7 ਅਕਤੂਬਰ ਨੂੰ ਭਾਣਾ ਵਰਤਾ ਤਾ ਬਾਬਾ ਜੀ। ਤੇ ਭਾਣਾ ਵਰਤਾਉਣ ਤੋਂ ਪਹਿਲਾਂ ਕੀ ਹੋਇਆ? ਤੇ ਵੀ ਫਿਰ ਕੌਰ ਸਾਹਿਬ ਦੇ ਭਰਾ ਜਿਹੜੇ ਸੀ ਉਹ 7 ਅਕਤੂਬਰ ਨੂੰ ਫਿਰ ਬਾਬਾ ਜੀ ਵੀ 9 ਅਕਤੂਬਰ ਨੂੰ ਜਦੋਂ ਬਾਬਾ ਜੀ ਪਾਲਕੀ ਲੈ ਕੇ ਗਏ ਜੀ, ਉੱਥੇ ਲੈ ਕੇ ਗਏ ਆਪਣਾ ਹਰੀਕੇ ਪੱਤਣ, ਤੇ ਉਹ ਪਾਲਕੀ ਦੀ ਇੱਕ ਕਿੱਲੀ ਅੜ ਗਈ ਜੀ ਵਿੱਚ, ਬੋਟ ਦੇ ਨਾਲ ਅੜ ਗਈ, ਉਹ ਟੁੱਟਦੀ ਸੀ ਤੇ ਕਿੱਲੀ। ਤੇ ਵੀ ਸਾਰੀ ਸੰਗਤ ਦਾ ਜ਼ੋਰ, ਲੱਖਾਂ ਦਾ ਇਕੱਠ, 7-8 ਲੱਖ ਦਾ ਇਕੱਠ ਸੀਗਾ, ਉਹ ਕਿੱਲੀ ਟੁੱਟਦੀ ਨਹੀਂ ਸੀ। ਭਿੰਗੂਆਂ ਦਾ ਬਹੁਤ ਜ਼ੋਰ ਲੱਗਿਆ ਸੀ, ਕਿੱਲੀ ਟੁੱਟਦੀ ਦਰਿਆ ਦੇ ਵਿੱਚ। ਤੇ ਫਿਰ ਉਸ ਮੌਕੇ ਤੇ ਜੀ ਫਿਰ ਮਹਾਰਾਜਾ ਪਟਿਆਲਾ ਆ ਰਹੇ ਸੀ, ਕੌਰ ਸਾਹਿਬ ਦੇ ਭਰਾ ਯਾਦਵਿੰਦਰ ਸਿੰਘ, ਉਹਨਾਂ ਨੇ ਦਰਸ਼ਨ ਕਰਨੇ ਸੀ ਬਾਬੇ, ਉਹਨਾਂ ਦੀ ਅਰਦਾਸ ਸੀ। ਉੱਥੇ ਪਹੁੰਚੇ ਆ, ਪਹੁੰਚ ਕੇ ਜਦੋਂ ਪਹੁੰਚੇ ਆ, ਦਰਸ਼ਨ ਕੀਤੇ ਆ, ਉਦੋਂ 5 ਮਿੰਟ ਬਾਅਦ ਹੀ ਵੀ ਉਹ ਕਿੱਲੀ ਟੁੱਟ ਗਈ ਤੇ ਬਾਬਾ ਜੀ ਜਲ ਪ੍ਰਵਾਹ ਹੋ ਗਏ। ਬਾਬਾ ਜੀ, ਇਹ ਦੱਸ ਕੇ ਬਾਬਾ ਜੀ ਗਏ ਆ। ਇਹ ਨਹੀਂ ਕੋਈ ਬਾਬਾ ਜੀ ਬਿਮਾਰ ਠਮਾਰ ਜਾਂ ਹੋਰ ਕੋਈ ਵੀ ਗਏ ਆ ਬਾਬਾ ਜੀ। ਤੇ ਬਾਬਾ ਜੀ ਕੋਲ ਨਾ ਫਿਰ 6 ਮਹੀਨੇ ਪਹਿਲਾਂ ਜੀ, ਭਾਣਾ ਵਰਤਾਉਣ ਤੋਂ 6 ਮਹੀਨੇ ਪਹਿਲਾਂ ਡਾਕਟਰ ਕੁਲਵੰਤ ਸਿੰਘ ਜਗਰਾਉਂ ਤੋਂ ਆਏ ਆ। ਇਹ ਲਿਖਤਾਂ ਜੀ ਸਾਰੇ ਸਬੂਤਾਂ ਦਾ। ਕੁਲਵੰਤ ਸਿੰਘ ਆਏ ਬਾਬਾ ਜੀ ਕੋਲ। ਬਾਬਾ ਜੀ ਨੇ ਪੁੱਛਿਆ ਵੀ ਕੁਲਵੰਤ ਸਿੰਘ ਕਿੱਥੋਂ ਆਏ ਹੋ? ਉਹ ਕਹਿੰਦੇ ਸੱਚੇ ਪਾਤਸ਼ਾਹ, ਕਹਿੰਦਾ ਮੈਂ ਜੀ ਕਿਸ਼ਨਪੁਰੇ ਤੋਂ ਆਇਆ। ਉੱਥੇ ਇੱਕ ਬਾਬਾ ਜੀ ਕੇ ਕੀ ਕਰਨ ਗਿਆ ਸੀ? ਉੱਥੇ ਜੀ ਕਹਿੰਦੇ ਇੱਕ ਸੰਤ ਸੀਗਾ, ਹਲਕ ਗਿਆ ਸੀ ਸੰਤ, ਸੰਤ ਹਲਕ ਗਿਆ ਸੀ, ਉਹਦੇ ਟੀਕਾ ਲਾ ਕੇ ਆਇਆ। ਬਾਬਾ ਜੀ ਕਹਿੰਦੇ ਬੜੇ ਹੈਰਾਨ ਹੋਏ। ਕਹਿੰਦੇ ਬਾਬਾ ਜੀ ਕਹਿੰਦੇ ਵੀ ਕਹਿੰਦੇ ਕੁਲਵੰਤ ਸਿੰਘ, ਕਹਿੰਦੇ ਸੰਤ ਹੋਵੇ ਤੇ ਕਹਿੰਦੇ ਬਿਮਾਰ ਠਮਾਰ ਹੋ ਜਾਵੇ ਜਾਂ ਵੀ ਇਸ ਤਰ੍ਹਾਂ। ਕਹਿੰਦੇ ਫਿਰ ਬਾਬਾ ਜੀ ਨੇ ਇਹ ਵੀ ਵਚਨ ਕੀਤੇ, ਕਹਿੰਦੇ ਵੀ ਕਹਿੰਦੇ ਕੁਲਵੰਤ ਸਿੰਘ, ਕਹਿੰਦੇ 10 ਪਾਤਸ਼ਾਹੀ ਹੋਈਆਂ, 10 ਪਾਤਸ਼ਾਹੀ ਕੋਈ ਬਿਮਾਰ ਠਮਾਰ ਹੋਇਆ? ਕਹਿੰਦੇ ਨਹੀਂ ਜੀ। ਹਾਂ, ਫਿਰ ਬਾਬਾ ਜੀ ਫਿਰ ਵਚਨ ਕੀਤੇ, ਕਹਿੰਦੇ ਕਿ ਜਦੋਂ ਸਾਡਾ ਸਮਾਂ ਆਇਆ ਨਾ, ਤੈਨੂੰ ਅਸੀਂ ਤਾਂ ਜ਼ਰੂਰ ਸੱਦਾਂਗੇ। ਫਿਰ 7 ਅਕਤੂਬਰ ਜਦੋਂ ਬਾਬਾ ਨੇ ਭਾਣਾ ਵਰਤਾਉਣਾ ਸੀਗਾ, ਭਾਣਾ ਵਰਤਾਉਣ ਤੋਂ ਤਕਰੀਬਨ 4, 4:30 ਵਜੇ ਕੁਲਵੰਤ ਸਿੰਘ ਦਾ ਡਰਾਈਵਰ ਬਚਨ ਸਿੰਘ ਆਇਆ ਜੀ, ਬਚਨ ਸਿੰਘ, ਸਰਦਾਰ ਬਚਨ ਸਿੰਘ ਫੌਜੀ ਸਾਹਿਬ ਸੀ, ਕਹਿੰਦੇ ਪਿੰਡ ਨੱਥੋਵਾਲ ਤੋਂ ਸੀ। ਉਹ ਆਏ ਤੇ ਜਿਹੜੇ ਬਾਬੇ ਦੀ ਹਜ਼ੂਰੀ ਸੀ, ਬਾਬਾ ਸਾਧੂ ਸਿੰਘ ਜੀ, ਬਾਬਾ ਜਗੀਰ ਸਿੰਘ ਜੀ, ਬਾਬਾ ਜੀਤਾ ਸਿੰਘ ਜੀ, ਇਹਨਾਂ ਨੇ ਵੀ ਉਹਨਾਂ ਨੇ ਕਿਹਾ, ਬੇਨਤੀ ਕੀਤੀ, ਉਹ ਕਹਿੰਦੇ ਵੀ ਅਸੀਂ ਆਉਣਾ ਚਾਹੁੰਦੇ ਹਾਂ। ਤੇ ਫਿਰ ਬਾਬਾ ਜੀ ਨੇ ਉਹਨਾਂ ਨੇ ਬੇਨਤੀ ਕੀਤੀ, ਬਾਬਾ ਜੀ ਕੁਲਵੰਤ ਸਿੰਘ ਦਾ ਡਰਾਈਵਰ ਆਇਆ ਬਚਨ ਸਿੰਘ। ਬਾਬਾ ਜੀ ਕਹਿੰਦੇ ਯਾਰ ਸੱਦੋ। 2 ਘੰਟੇ ਪਹਿਲਾਂ ਸਿਰਫ ਉਹ ਸੱਦੇ ਦੇ ਉੱਥੇ ਆ ਗਏ। ਤੇ ਬਾਬਾ ਜੀ ਵਿੱਚ ਕਿੱਥੇ ਵੀ ਇਹਦੇ ਕੁਲਵੰਤ ਸਿੰਘ ਕਿੱਥੇ ਹੈ? ਕਹਿੰਦੇ ਉਹ ਕਹਿੰਦੇ ਜੀ ਉੱਥੇ ਕਿਸੇ ਗਏ ਹੈ, ਕਿਸੇ ਪਿੰਡ ਦੇ ਵਿੱਚ ਇਲਾਜ ਕਰਨ ਗਏ ਆ। ਬਾਬਾ ਜੀ ਕਹਿੰਦੇ ਛੇਤੀ ਸੱਦ ਕੇ ਲਿਆ। ਕਹਿੰਦੇ ਉਹਨੂੰ ਕਹੀਂ ਗੱਲ, ਉਹਨੂੰ ਇਹ ਗੱਲ ਕਹੀਂ ਵੀ ਜਿਹੜਾ ਤੇਰੇ ਨਾਲ ਉਦੋਂ ਵਾਅਦਾ ਕੀਤਾ ਸੀ ਨਾ ਅਸੀਂ, ਉਹ ਅੱਜ ਪੂਰਾ ਕਰਨ ਲੱਗੇ। ਜਿਹੜਾ ਉਦੋਂ ਵਾਅਦਾ ਕੀਤਾ ਸੀ, ਉਹ ਤਾਂ ਕੁਲਵੰਤ ਸਿੰਘ ਤੇ ਉਹਨਾਂ ਦੀ ਬਾਬਾ ਜੀ ਬਚਨ ਸੀ, ਜਿਹੜਾ ਵਾਅਦਾ ਕੀਤਾ ਸੀ ਉਹ ਅੱਜ ਪੂਰਾ ਹੋਣ ਲੱਗਿਆ ਤੇ ਆ ਜਾ। ਫਿਰ ਬਾਬਾ ਜੀ ਸਾਰੇ ਇਸ ਭੇਗੋ ਦੀ ਤਲਾਸ਼ੀਆਂ ਲਈਆਂ, ਕਮਰੇ ਦੀ ਤਲਾਸ਼ੀਆਂ ਲਈਆਂ, ਜਿਹਦੇ ਕੋਲ ਦੋ ਦੋ ਗੜਵੇ ਸੀ ਉਹ ਕੱਢੇ, ਸਿੱਟੇ। ਆਹ ਜਿਹੜਾ ਸਾਹਮਣੇ ਆਪਣੇ ਬੁੰਗਾ ਵਾ, ਜਿੱਥੇ ਰੋਜ਼ਾਨਾ ਕੀਰਤਨ ਹੁੰਦਾ, ਜਦੋਂ ਆਪਾਂ ਭੋਰਾ ਸਾਹਿਬ ਨੂੰ ਜਾਂਦੇ ਹਾਂ, ਉਹ ਬੁੰਗਾ ਜਿਹੜਾ ਉੱਥੇ ਆਉਂਦਾ ਜੀ, ਉੱਥੇ ਸਰਜੀਤ ਸੀਗਾ, ਫੌੜੀਆਂ ਵਾਲਾ ਕਹਿੰਦੇ ਸੀ ਸਰਜੀਤ। ਤੇ ਉਹਦੇ ਕੋਲੋਂ ਤਲਾਸ਼ੀ, ਉਹ ਗਲਤ ਮਲਤ ਚੀਜ਼ਾਂ ਨਿਕਲੇ। ਬਾਬਾ ਜੀ ਨੇ ਬਹੁਤ ਤਾੜਨਾ ਕੀਤੀ, ਕਹਿੰਦੇ ਵੀ ਹਲੇ ਤਾਂ ਹੁਣ ਇੰਨੀਆਂ ਕੁ ਹੈਗੀਆਂ, ਇਹ ਵੀ ਨਾ ਕਿਤੇ ਗਵਾ ਲਈਂ। ਬਾਬਾ ਜੀ ਇਹ ਵੀ ਵਚਨ ਕੀਤੇ। ਫਿਰ ਬਾਬਾ ਜੀ ਗੇਟ ਤੇ ਆ ਗਏ ਨਾਨਕਸਰ ਗੇਟ ਦੇ, ਇਹ 7 ਅਕਤੂਬਰ ਦੀ ਗੱਲ ਹੈ। ਫਿਰ ਗੇਟ ਤੇ ਆਏ ਬਾਬਾ ਜੀ, ਗੇਟ ਤੇ ਆ ਕੇ ਬਾਬੂ ਸਿੰਘ ਸ਼ੇਰਪੁਰ ਕਲਾਂ ਦਾ ਨਾ ਉੱਥੇ ਪਹਿਰੇਦਾਰ ਸੀ, ਤੇ ਬਾਬੂ ਸਿੰਘ ਸ਼ੇਰਪੁਰ ਨੂੰ ਬਾਬਾ ਜੀ ਬਚਨ ਕੀਤੇ ਵੀ ਬਾਬੂ ਸਿੰਘ ਡਟ ਕੇ ਪਹਿਰਾ ਦੇਈਂ, ਕਿ ਵੀ ਘਬਰਾਈਂ ਨਾ, ਡਟ ਕੇ ਪਹਿਰਾ ਦੇਈਂ। ਕਹਿੰਦੇ ਸਤ ਬਚਨ ਜੀ। ਫਿਰ ਬਾਬਾ ਜੀ ਗੇਟ ਜਿਹੜਾ ਲੋਹੇ ਦਾ ਗੇਟ ਆ ਉਹ ਹਿਲਾਇਆ, ਹਿਲਾਇਆ ਗੇਟ ਵੀ, ਕਹਿੰਦੇ ਗੇਟ ਤਾਂ ਮਜ਼ਬੂਤ ਆ। ਹਾਂਜੀ, ਗੇਟ ਮਜ਼ਬੂਤ ਆ। ਉਹ ਦੇਖਿਆ, ਫਿਰ ਸਾਰੇ ਗੱਲ ਕਰਕੇ ਬਾਬਾ ਜੀ ਬਚਨ ਕਰਦੇ ਰਹੇ।
ਫਿਰ ਵੀ ਬਾਬਾ ਜੀ ਕੋਲ ਇਹੀ ਬਚਨ ਕਰਨੇ ਵੀ ਬਾਬਾ ਜੀ ਕਹਿੰਦੇ ਵੀ ਫਿਰ ਜਦੋਂ ਬਾਬਾ ਜੀ ਨਾ ਜੀ 6 ਅਕਤੂਬਰ ਦੀ ਗੱਲ ਆ ਜੀ, ਇੱਕ ਦਿਨ ਪਹਿਲਾਂ ਜੀ, ਜਦੋਂ ਬਾਬਾ ਜੀ 6 ਅਕਤੂਬਰ ਨੂੰ ਬਈ ਉੱਥੋਂ ਸੱਚਖੰਡ ਚੋਂ ਨਵੇਂ ਸੱਚਖੰਡ ਅੰਦਰ ਜਾਣ ਲੱਗੇ ਬਾਬਾ ਜੀ, ਉਸ ਮੌਕੇ ਤੇ ਮੋਗੇ ਦੀ ਸੰਗਤ ਆ ਗਈ। ਭਾਈ ਬਾਧ ਜੀ ਹੁੰਦੇ ਸੀ, ਮੇਰੇ ਕੇਸ ਮਗਰ ਰੱਖਦੇ, ਖੁੱਲ੍ਹੇ ਰੱਖਦੇ ਸੀ, ਰਵਿੰਦਰਨਾਥ ਟੈਗੋਰ ਕੋਲ ਕੇਸ ਰੱਖਦੇ ਹੁੰਦੇ ਸੀ, ਉਹ ਸੀਗੇ। ਤੇ ਫਿਰ ਉਹਨਾਂ ਨੇ ਵੀ ਉਹ ਆਏ ਤੇ ਉਹਨਾਂ ਨੇ ਆ ਕੇ ਵੀ ਨਾਲ ਸ਼ੇਰ ਸਿੰਘ ਹੋਣੀ, ਪਿਆਰਾ ਸਿੰਘ ਹੋਣੀ ਸਾਰੇ ਸੀਗੇ। ਵੀ ਉਹਨਾਂ ਨੇ ਆਏ ਤੇ ਵੀ ਕਰਕੇ ਵੀ ਬੇਨਤੀ ਕੀਤੀ ਵੀ ਆਪਣੇ ਉੱਡਣਾ ਜੀ ਵੀ ਸੀ, ਸਰਦਾਰ ਪ੍ਰੀਤਮ ਸਿੰਘ ਜੀ ਮਸਤਾਨਾ ਜੀ ਉਹ ਵੀ ਸੀ ਮੋਗੇ ਸਿੰਘ ਦੇ। ਬਾਬਾ ਜੀ ਬਚਨ ਕੀਤੇ ਵੀ ਮੇਰੇ ਪਿਤਾ ਜੀ ਵੀ ਖੜ੍ਹੇ ਜੀ, ਉਹ ਕਿਉਂਕਿ ਮੇਰੇ ਪਿਤਾ ਜੀ ਹੁੰਦੇ ਸੀ ਸਮਾਪਤੀ ਤੇ ਜਾਂਦੇ ਹੁੰਦੇ ਸੀ, ਨਾਨਕਸਰ ਘਰ ਨੂੰ ਜਾਂਦੇ ਸੀ। ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਵੀ ਸੱਚੇ ਪਾਤਸ਼ਾਹ ਵੀ ਉਹਨਾਂ ਨੇ ਵੀ ਬਾਬਾ ਜੀ ਕਹਿੰਦੇ ਵੀ ਬਾਅਦ ਨੂੰ ਬਾਬਾ ਜੀ ਬਚਨ ਕੀਤੇ, ਬਾਅਦ ਇਹ ਲੋਕਾਂ ਦੀ ਉਮਰਾਂ ਵਧਾ, ਸਾਡੀ ਉਮਰ ਵਧਾ ਦੇ। ਉਹ ਕਹਿੰਦਾ ਬਾਬਾ ਜੀ ਅਸੀਂ ਕੋਲ ਮੈਂ ਕੋਲ ਵਧਾਉਣਾ ਆਇਆ ਸੱਚੇ ਪਾਤਸ਼ਾਹ, ਤੁਹਾਡੇ ਤਾਂ ਤੁਸੀਂ ਤਾਂ ਆਪ ਸਭ ਕੁਝ ਸਮਰੱਥ ਹੋ। ਫਿਰ ਬਾਬਾ ਜੀ ਨੇ ਬਚਨ ਕੀਤੇ, ਲੈ ਵੀ ਬਾਅਦ ਅੱਜ ਤਾਂ ਤੂੰ ਐਂ ਆ ਗਿਆ ਵੀ ਤੇਰੇ ਕੇਸ ਖੁੱਲ੍ਹੇ ਆ, ਜੇ ਪਤੀ ਪਰਦੇਸ ਨੂੰ ਤੁਰ ਜੇ, ਪਤਨੀ ਜੰਗਲਾਂ 'ਚ ਕੀਰਨੇ ਪਾਉਂਦੀ ਫਿਰਦੀ ਆ ਕੇਸ ਖੋਲ੍ਹ ਕੇ, ਕਿੱਥੇ ਗਿਆ ਕਿੱਥੇ ਗਿਆ। ਗਿਆ ਕਿ ਬਾਬਾ ਜੀ ਇੱਕ ਅੱਧਾ ਮੰਦਰ ਚਲੇ ਗਏ। ਇਹ ਵੀ ਬਾਬਾ ਜੀ ਦੇਖਿਆ। ਫਿਰ 7 ਅਕਤੂਬਰ ਹੈ ਦਿਨ ਜੀ, ਤੇ ਸੱਚ ਪਹਿਲਾਂ 5 ਅਕਤੂਬਰ, 4 ਜਾਂ 5 ਤਰੀਕ ਦੀ ਗੱਲ ਹੈ ਤੇ ਜਾਂ 3 ਤਰੀਕ ਦੀ ਗੱਲ ਹੈ ਜੀ। ਤੇ ਵੀ ਅਸੀਂ ਵੀ ਜਗਰਾਉਂ ਰਹਿੰਦੇ ਸੀ। ਬਾਬਾ ਜੀ ਕੋਲ ਕੁੱਤਾ ਹੁੰਦਾ ਸੀ, ਸਾਖੀ ਕੁੱਤੇ ਦੀ ਹੈ ਜੀ ਅੱਜ। ਕੁੱਤਾ ਹੁੰਦਾ ਸੀ ਬਾਬਾ ਜੀ ਕੋਲ, ਅਲਸੇਸ਼ਨ ਜਰਮਨ ਸ਼ੈਫਰਡ ਹੁੰਦਾ ਸੀ ਕੁੱਤਾ। ਬਾਬਾ ਜੀ ਬਹੁਤ ਪਿਆਰ ਕਰਦੇ, ਉਹਦਾ ਨਾਮ ਸੀ ਰਾਮ ਕੁੱਤੇ ਦਾ। ਇਹ ਆਮ ਬੰਦੇ ਨੂੰ ਪਤਾ ਨਹੀਂ, ਮੈਂ ਦੱਸਣ ਲੱਗਿਆ ਜੀ। ਤੇ ਉਹ ਕੁੱਤੇ ਨੂੰ ਜੀ ਦੇਖੋ ਜੀ ਕਿਵੇਂ ਬਾਬਾ ਜੀ ਕੋਲ ਸਮਾਂ ਵਰਤਾਉਣਾ ਸੀਗਾ, ਕੁੱਤੇ ਤੋਂ ਵੀ ਮੋਹ ਬਾਬਾ ਜੀ ਨੇ ਤੋੜਨਾ ਸੀਗਾ। ਕੁੱਤੇ ਨੂੰ ਕਿਸੇ ਨੇ ਵੀ ਆਪਣਾ ਕਿਸੇ ਕੁੱਤੇ ਨੇ ਕਿਤੇ ਮੂੰਹ ਲਾਤਾ ਜੀ ਤੇ ਉਹਦੇ ਟੀਕੇ ਲੱਗਣੇ ਸੀ, ਇੰਜੈਕਸ਼ਨ ਲੱਗਣੇ ਸੀ, ਇੱਕ ਰਾਮ ਦੇ ਇੰਜੈਕਸ਼ਨ ਲੱਗਣੇ ਸੀ, ਉਹਨੂੰ ਜਗਰਾਉਂ ਇੰਜੈਕਸ਼ਨ ਲੱਗਣੇ ਸੀ। ਭਾਈ ਪ੍ਰੀਤਮ ਸਿੰਘ ਮੱਲਿਆਣੀ ਇੱਕ ਵਕੀਲ ਆਪਣੇ ਹੁੰਦੇ ਸੀ ਬੈਂਕ ਬਾਬਾ ਜੀ ਮੱਲਿਆਣੀ ਜੀ ਹੁੰਦੇ। ਬਾਬਾ ਜੀ ਨੇ ਮੱਲਿਆਣੀ ਨੂੰ ਬਾਬਾ ਜੀ ਇੱਕ ਵੀ ਕਿਹਾ ਵੀ ਟੀਕੇ ਜਗਰਾਉਂ ਤੋਂ ਲਵਾਇਆ ਕਰ। ਉਹ ਜਗਰਾਉਂ ਤੋਂ ਲਵਾਉਣ ਲੱਗਾ। ਉਹ ਕਹਿੰਦਾ ਬਾਬਾ ਜੀ ਲਿਜਾਣਾ ਬਹੁਤ ਔਖਾ ਜੀ ਰੋਜ਼ ਕੁੱਤਾ। ਤੇ ਬਾਬਾ ਜੀ ਕਹਿੰਦੇ ਤੂੰ ਬਲਵੀਰ ਦੇ ਛੱਡ ਦੇ ਘਰੇ, ਸਾਡੇ ਘਰੇ ਬਸ ਛੱਡ ਦੇ। ਫਿਰ ਕੁੱਤਾ ਜਿਹੜਾ ਸੀਗਾ ਰਾਮ, ਉਹ ਸਾਡੇ ਘਰੇ ਆ ਗਿਆ ਸੀ। ਤੇ ਅਸੀਂ ਮੇਰੇ ਪਿਤਾ ਜੀ ਦੇ ਮੈਨੂੰ ਯਾਦ ਆ ਜੀ, ਅਸੀਂ ਬੈੱਡ ਹੁੰਦਾ ਸੀ ਮੇਰੇ ਪਿਤਾ ਜੀ ਦਾ, ਤੇ ਨਾਲ ਉੱਥੇ ਛੋਟੀ ਜਿਹੀ ਇੱਕ ਮੰਜੀ ਹੁੰਦੀ ਸੀ, ਉਹ 'ਤੇ ਬਿਸਤਰਾ ਵਿਛਾ ਕੇ ਕੁੱਤੇ ਰਾਮ ਨੂੰ ਫਿਰ ਉੱਥੇ ਹੁੰਦੇ ਸੀ, ਰੱਖਿਆ ਹੁੰਦਾ ਸੀ, ਪੈਂਦਾ ਹੁੰਦਾ ਸੀ ਰਾਮ। ਤੇ ਫਿਰ ਬਈ ਆਪਣਾ ਅਸੀਂ ਬਾਹਰ ਲੈ ਕੇ ਜਾਂਦੇ ਹੁੰਦੇ ਸੀ। ਤੇ ਰਾਊਕਿਆਂ ਵਾਲਾ ਸਤਨਾਮ ਉੱਥੇ ਪੜ੍ਹਦਾ ਹੁੰਦਾ ਸੀ ਜੀ, ਮੈਂ ਬਾਬੇ ਦਾ ਭਾਣਜਾ ਮੇਰੇ ਪਿਤਾ ਜੀ ਕੋਲ। ਵੀ ਇੱਕ ਵਾਰੀ ਕੁੱਤਾ ਜੀ ਮੈਨੂੰ ਯਾਦ ਆ ਜੀ, ਰਾਮ ਭੱਜ ਗਿਆ, ਸ਼ਹਿਰ ਚਲਾ ਗਿਆ। ਫਿਰ ਅਸੀਂ ਭੱਜੇ, ਸਤਨਾਮ ਸਾਡੇ ਤੋਂ ਵੱਡਾ ਸੀ, ਫਿਰ ਸਤਨਾਮ ਫਿਰ ਉਹਨੂੰ ਮੋੜ ਕੇ ਲੈ ਕੇ ਆਏ ਸਾਰੇ। ਤੇ ਇਹ ਸੀ।
ਮੇਰਾ ਕਹਿਣ ਦਾ ਮਤਲਬ, ਕੁੱਤੇ ਤੋਂ ਬਾਬਾ ਜੀ ਨੇ ਮੋਹ ਮੋੜ ਲਿਆ ਸੀ। ਫਿਰ ਜਿਸ ਦਿਨ ਬਾਬਾ ਜੀ ਨੇ ਭਾਣਾ ਵਰਤਾਇਆ 7 ਅਕਤੂਬਰ ਨੂੰ, 6 ਅਕਤੂਬਰ ਦੀ ਰਾਤ ਨੂੰ ਕੁੱਤਾ ਸਾਰੀ ਰਾਤ ਨਹੀਂ ਸੁੱਤਾ ਜੀ, ਸਾਰੀ ਰਾਤ ਨਹੀਂ ਸੁੱਤਾ। ਤੇ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਜਾਣ ਕੇ ਦੱਸਦਾ ਵੀ ਸਾਰੀ ਰਾਤ ਨਹੀਂ ਸੁੱਤਾ। ਸਾਡੇ ਪੌੜੀਆਂ ਉੱਪਰ ਸੀ ਜੀ, ਪੌੜੀਆਂ ਤੋਂ ਥੱਲੇ ਭੌਂਕੀ ਜਾਵੇ, ਦਰਵਾਜ਼ੇ 'ਚ ਬਈ ਪਹੁੰਚੇ ਮਾਰੇ ਵੀ ਮੈਨੂੰ ਕੱਢੋ ਬਾਹਰ, ਮੈਂ ਜਾਣਾ। ਵੀ ਸਾਰੀ ਰਾਤ ਐ ਕਰਦਾ ਰਿਹਾ, ਤੜਫਦਾ ਰਿਹਾ ਜੀ ਵੀ ਮੈਂ ਜਾਣਾ ਨਾਨਕਸਰ, ਜਾਣਾ ਨਾਨਕਸਰ। ਕਹਿੰਦੇ ਹੁੰਦੇ ਵੀ ਇਹਨੂੰ ਗਿਆਨ ਹੋ ਜਾਂਦਾ ਜੀ, ਵੀ ਹੁਣ ਗਿਆਨ ਪਤਾ ਲੱਗ ਜਾਂਦਾ। ਸਾਰੀ ਰਾਤ ਕਰਦਾ ਰਿਹਾ ਜੀ। ਫਿਰ ਉਦੋਂ ਬਾਅਦ 5 ਤਰੀਕ ਵਾਲੇ ਦਿਨ ਮੇਰੇ ਪਿਤਾ ਜੀ ਉਹਨੂੰ ਲੈ ਕੇ ਵੀ ਗਏ ਸੀ ਨਾਨਕਸਰ, ਬਾਬਾ ਜੀ ਕੋਲ ਲੈ ਕੇ ਗਏ ਤੇ ਉਹ ਲੈ ਕੇ ਮੇਰੇ ਪਿਤਾ ਜੀ ਫੜਿਆ ਹੋਇਆ ਸੀ। ਬਾਬਾ ਜੀ ਕੌਂਕਿਆਂ ਵਾਲ ਭੁਗਤਾਉਂਦੇ ਸੀ ਸੰਗਤਾਂ ਨੂੰ। ਉਹਨੇ ਜਦੋਂ ਬਾਬਾ ਜੀ ਨੂੰ ਦੇਖਿਆ ਤੇ ਕੁੱਤੇ ਨੇ ਇੱਕਦਮ ਮੇਰੇ ਪਿਤਾ ਜੀ ਕੋਲ ਜੰਜੀਰੀ ਛੁਡਾ ਕੇ ਨਾ ਬਾਬਾ ਜੀ ਇੱਥੇ ਪਹੁੰਚੇ ਲਾ ਲਏ ਜੀ ਤੇ ਰਾਮ ਨੇ ਵੀ ਮੇਰੇ ਪਿਤਾ ਜੀ ਡਰਨ ਵੀ ਬਾਬਾ ਜੀ ਬੱਸ ਖਰਾਬ ਹੋਈ। ਬਾਬਾ ਜੀ ਫਿਰ ਕਹਿਣ ਲੱਗੇ, ਕਿੱਥੇ ਰਾਮ, ਤੂੰ ਕਿੱਥੇ ਗਿਆ ਸੀ? ਐਂ ਕਰਨ ਲੱਗਾ, ਪਿਆਰ ਕਰਨ ਲੱਗਾ ਬਾਬਾ ਜੀ ਬਹੁਤ ਕਰਨ ਲੱਗਿਆ। ਫਿਰ ਜਦੋਂ ਬਾਬਾ ਜੀ ਉੱਥੋਂ ਵੀ ਉਹਦਾ ਵੀ ਮਤਲਬ ਉਹ ਤੋਂ ਵੀ ਮੂੰਹ ਮੋੜ ਲਿਆ ਸੀ ਕੁੱਤੇ ਤੋਂ। ਫਿਰ ਜਦੋਂ ਬਾਬਾ ਜੀ ਨੇ ਭਾਣਾ ਵਰਤਾਤਾ, ਫਿਰ ਇਹ ਜਿਹੜਾ ਕੁੱਤਾ ਸੀ ਜੀ, ਇਹ ਸਰਦਾਰ ਬੁਢਲਾਡੇ ਆਏ ਸਰਦਾਰ ਸੀਗੇ, ਸਰਦਾਰ ਮੰਗਲ ਸੋਹਣੀ, ਉਹਨਾਂ ਦਾ ਲੜਕੇ ਸੀ ਮੋਹਨ ਸੋਹਣੀ ਬੁਢਲਾਡੇ। ਇਹਨਾਂ ਨੇ ਕੁੱਤੇ ਰੱਖੇ ਹੋਏ ਸੀ, ਇਹਦੇ ਸਰਦਾਰ ਸੀਗੇ ਜੀ, ਕੁੱਤੇ ਅਲਸੇਸ਼ਨ ਕੁੱਤੇ ਰੱਖਦੇ ਸੀ। ਇਹ ਕੁੱਤੇ ਰਾਮ ਉਹਨਾਂ ਕੋਲ ਉਹ ਲੈ ਕੇ ਆਏ ਸੀ, ਬਰੀਡ ਉਹਨਾਂ ਦੀ ਸੀ। ਤੇ ਦੋ ਕੁੱਤੇ ਉਹ ਲੈ ਕੇ ਆਏ ਸੀ ਝੋਲੜੀ ਤਪਸਥਾਨ ਤੇ ਨਾ 13 ਮੰਜ਼ਿਲ ਤੇ, ਜੈਕ ਤੇ ਮੋਤੀ ਹੁੰਦੇ ਸੀ, ਮੈਂ ਉਹ ਵੀ ਦੇਖੇ। ਇੱਕ ਤਾਂ ਚਿੱਟਾ ਕੁੱਤਾ ਹੁੰਦਾ ਸੀ ਮੋਤੀ, ਅਲਸੇਸ਼ਨ ਹੁੰਦੇ ਸੀ, ਉਹ ਉੱਥੇ ਸੀ, ਜੈਕ ਮੋਤੀ ਉੱਥੇ ਸੀ, ਰਾਮ ਇੱਥੇ ਨਾਨਕਸਰ ਸੀ। ਤੇ ਬਾਬਾ ਜੀ ਕੁੱਤੇ ਨਾਲ ਪਿਆਰ ਸੀ, ਉਦੋਂ ਮੋਹ ਮੋੜ ਲਿਆ ਸੀ ਬਾਬਾ ਜੀ। ਤੇ ਫਿਰ ਜਦੋਂ ਬਾਬਾ ਜੀ ਭਾਣਾ ਵਰਤਾਤਾ, ਫਿਰ ਪਹਿਲੇ ਐਤਵਾਰ ਨੂੰ ਤੇ ਬਾਬਾ ਜੀ ਦੇ ਬਚਨ ਲੱਗੇ ਸੀ ਦੀਵਾਨ ਦੇ ਵਿੱਚ, ਕੌਰ ਸਾਹਿਬ ਨੇ ਬਚਨ ਲਾਏ ਸੀ। ਫਿਰ ਉਹ ਰਾਮ ਜਿਹੜਾ ਸੀਗਾ ਵੀ ਭੱਜ ਕੇ ਆਉਂਦਾ ਸੀਗਾ ਵੀ ਬਾਬੇ ਦੀ ਆਵਾਜ਼ ਸੁਣੀ ਨਾ ਜਦੋਂ ਟੇਪ ਤੇ ਰਹੀ, ਵੀ ਭੱਜ ਕੇ ਆਉਂਦਾ ਸੀ ਵੀ ਉੱਧਰ ਦਰਵਾਜ਼ਾ ਜੀ ਉੱਥੇ ਵੀ ਨਵੇਂ ਸੱਚਖੰਡ ਦੇ ਵਿੱਚ ਮੰਦਰ ਜਾਣ ਨੂੰ, ਉੱਥੇ ਵੀ ਪਹੁੰਚੇ ਮਾਰੇ ਭੌਂਕੇ ਵੀ ਮੈਨੂੰ ਵੀ ਬਾਬਾ ਜੀ ਦੀ ਆਵਾਜ਼ ਆ, ਮੈਂ ਵੀ ਅੰਦਰ ਜਾਣਾ। ਯਾਨੀ ਕਿ ਬਹੁਤ ਲੋਕ ਅਪਸੈਟ ਹੋਏ ਸੀ ਉਹ ਦੇਖ ਕੇ ਜੀ ਗੱਲ ਸਾਰੀ। ਬਾਬਾ ਜੀ ਨੇ ਸਾਰਾ ਕੁਝ ਦੱਸਿਆ ਹੋਇਆ ਸੀ। ਤੇ 7 ਅਕਤੂਬਰ ਵਾਲੇ ਦਿਨ ਹੀ ਜੀ ਬਾਬਾ ਜੀ ਨੇ ਵੀ ਉੱਥੇ ਭਾਈ ਸਾਹਿਬ ਹਰਬੰਸ ਸਿੰਘ ਜਗਾਧਰੀ ਵਾਲੇ ਚਾਹੁੰਦੇ ਸੀ ਵੀ ਅਸੀਂ ਵੀ ਜਾਣਾ, ਵੀ ਬਾਬਾ ਜੀ ਕੋਲ ਇਜਾਜ਼ਤ ਮੰਗਦੇ ਸੀ, ਕਿਉਂ ਵੀ 2 ਅਕਤੂਬਰ ਦੀ ਪੂਰਨਮਾਸ਼ੀ ਸੀ। ਵੀ ਉਹ ਕਹਿੰਦੇ ਬਾਬਾ ਜੀ ਵੀ ਅਸੀਂ ਜਾਣਾ। ਬਾਬਾ ਜੀ ਕਹਿੰਦੇ ਕੋਈ ਅੜਕ ਜੋ ਅੜਕ, ਬਾਬਾ ਜੀ ਰੋਕੀ ਜਾਂਦੇ ਸੀ। ਫਿਰ ਬਾਬਾ ਜੀ ਉਹਨੇ ਫਿਰ ਕਿਹਾ, ਬਾਬਾ ਜੀ ਫਿਰ ਜਾਂਦੇ। ਫਿਰ 7 ਅਕਤੂਬਰ ਵਾਲੇ ਦਿਨ ਤੇ 5 ਵਜੇ ਦੀ ਗੱਲ ਆ, ਫਿਰ ਉਹ ਕਹਿੰਦੇ ਜੀ ਵੀ ਅਸੀਂ ਜਾਣਾ ਵਾ, ਵੀ ਬਾਬਾ ਜੀ ਸਾਡਾ ਟਾਈਮ ਦਿੱਤਾ ਹੋਇਆ ਜੀ ਜਗਾਧਰੀ ਵੀ ਕੀਰਤਨ ਦਾ ਪ੍ਰੋਗਰਾਮ ਆ। ਉਹਨਾਂ ਦੇ ਨਾਲ ਸੀ ਜੀ ਭਾਈ ਇੰਦਰ ਸਿੰਘ ਸੀ, ਬਹੁਤ ਪ੍ਰੇਮੀ ਸੀ। ਉਹਨਾਂ ਦੇ ਸੀਗੇ ਰਿਸ਼ਤੇਦਾਰ ਸੀ ਭਾਈ ਆਪਣਾ ਜਗਾਧਰੀ ਵਾਲੇ ਦੇ ਨਾ, ਵੀ ਸਾਲਾ ਸਾਹਿਬ ਸੀਗੇ ਜੀ, ਉਹ ਸੀਗੇ ਤੇ ਬ੍ਰਦਰ ਲਾ ਸੀਗੇ। ਤੇ ਉਹਨਾਂ ਦਾ ਇੱਕ ਦਿਨ ਪਹਿਲਾਂ ਵਿਆਹ ਹੋਇਆ ਸੀ ਜੀ ਇੰਦਰ ਸਿੰਘ ਦਾ। ਬਾਬਾ ਜੀ ਧੂਫਦਾਨੀ ਕਹਿੰਦੇ ਸੀ। ਬਾਬਾ ਜੀ ਨੇ ਪੁੱਛਿਆ ਵੀ ਧੂਫਦਾਨੀ, ਕੱਲ੍ਹ ਤੇਰਾ ਵਿਆਹ ਹੋਇਆ? ਕਹਿੰਦਾ ਹਾਂਜੀ ਵਿਆਹ ਹੋਇਆ ਜੀ ਮੇਰਾ। ਤੇ ਬਾਬਾ ਜੀ ਕਹਿੰਦੇ ਕਿੰਨੇ ਵਜੇ ਵੀ ਕੀ ਆ ਤੇਰੇ ਘਰ ਵਾਲੀ ਦਾ ਨਾਂ ਕੀ ਆ? ਉਹ ਤਾਂ ਬਿਲਾਸਪੁਰ ਵਚਨ ਬਾਬਾ ਜੀ ਕਰਦੇ ਹੁੰਦੇ ਸੀ ਉਹਨਾਂ ਦਾ ਬਹੁਤ ਪਰਿਵਾਰ ਨਾਲ। ਤੇ ਉਹਨਾਂ ਨੇ ਕਿਹਾ ਜੀ ਬਾਬਾ ਜੀ ਪਤਾ ਨਹੀਂ ਮੈਨੂੰ ਤਾਂ ਨਾਂ ਕੀ ਆ ਜੀ, ਉਹ ਤਾਰੋ ਤਾਰੋ ਕਹਿੰਦੇ ਆ, ਇਹ ਗੱਲ ਹੋਈ। ਤੇ ਫਿਰ ਨਾਲ ਜੀ ਕੋਈ ਖੜ੍ਹੇ ਸੀ, ਉਹ ਕਹਿੰਦੇ ਗੁਰਮੁਖ ਸਿੰਘ ਖੜ੍ਹੇ ਸੀਗੇ ਹੈਗਾ, ਉਹ ਕਹਿੰਦੇ ਜੀ ਕਰਤਾਰਪੁਰ ਆ ਜੀ ਬਾਬਾ ਜੀ ਨਾਂ। ਚਲੋ ਠੀਕ ਹੈ ਜੀ। ਫਿਰ ਬਾਬਾ ਜੀ ਕਹਿੰਦੇ ਵੀ ਜੰਨ ਕਿੰਨੇ ਵਜੇ ਤੁਹਾਡੀ ਵੀ ਘਰੇ ਆਈ ਸੀ ਤੇ ਵੀ ਵਾਪਸ ਵਿਆਹ ਕੇ ਜੰਨ ਕਿੰਨੇ ਵਜੇ ਆਈ ਸੀ? ਉਹ ਕਹਿੰਦਾ ਜੀ 7, 7:15 ਬਾਬਾ ਜੀ, 7, 7:15। ਫਿਰ ਬਾਬਾ ਜੀ ਨੇ ਜੀ ਇਸ ਤਰ੍ਹਾਂ ਹੱਥ ਤੇ ਹੱਥ ਤਿੰਨ ਵਾਰੀ ਰੱਖਿਆ, 7, 7:15, 7, 7:15, 7, 7:15। ਬਾਬਾ ਜੀ ਨੇ ਫਿਰ ਤਿੰਨ ਵਾਰੀ ਕਿਹਾ ਤੇ ਬਾਬਾ ਜੀ 7, 7:15 ਭਾਣਾ ਵਰਤਾ ਸੀ। ਫਿਰ ਬਾਬਾ ਜੀ ਉਹਨਾਂ ਨੂੰ ਇਜਾਜ਼ਤ ਦਿੱਤੀ, ਕਹਿੰਦੇ ਚੰਗਾ ਤੁਸੀਂ ਜਾਣਾ ਜਾਓ। ਫਿਰ ਬਾਬਾ ਜੀ ਇੱਕ ਵੀ ਤੁਕ ਪੜ੍ਹੀ, ਕਿੱਕਰਾਂ ਦੇ ਬੂਰ ਝੜ ਗਏ, ਇੱਕ ਵਾਰੀ ਮਿਲੋ ਬਾਬਾ ਜੀ ਮੁੜ ਕੇ ਨਾ ਵਿਛੜਾਂਗੇ। ਬਾਬਾ ਜੀ ਆਹ ਪੜ੍ਹਿਆ, ਕਿੱਕਰਾਂ ਦੇ ਬੂਰ ਝੜ ਗਏ, ਇੱਕ ਵਾਰੀ ਮਿਲੋ ਬਾਬਾ ਜੀ ਮੁੜ ਕੇ ਨਾ ਵਿਛੜਾਂਗੇ। ਉਹ ਕਹਿੰਦੇ ਅਸੀਂ ਸਾਰੇ ਰਾਹ ਧੁਰ ਅੰਬਾਲੇ ਤੱਕ ਇਹੀ ਕਹਿੰਦੇ ਵੀ ਪੜ੍ਹਦੇ ਗਏ। ਫਿਰ ਜਦੋਂ ਅੰਬਾਲੇ ਤੋਂ ਅਸੀਂ ਟ੍ਰੇਨ ਜਗਾਧਰੀ ਫੜਨ ਲੱਗੇ, ਉੱਥੇ ਸਾਨੂੰ ਪਤਾ ਲੱਗਿਆ ਵੀ ਬਾਬਾ ਜੀ ਭਾਣਾ ਵਰਤ ਗਏ। ਬਾਬਾ ਜੀ ਮਤਲਬ ਕਹਿਣ ਦਾ ਜੀ ਸਾਰਾ ਕੁਝ ਦੱਸ ਕੇ ਬਾਬਾ ਜੀ ਫੇਰ ਗਏ ਜੀ। ਬਾਬਾ ਜੀ ਇਹ ਨਹੀਂ ਆ ਵੀ ਗੱਲ ਵੀ ਫਿਰ ਬਾਬਾ ਜੀ ਜਦੋਂ ਉੱਥੋਂ ਵੀ ਹਰੀਕੇ ਪੱਤਣ ਗਏ, ਉੱਥੇ ਮਜੀਠੀਆ ਸਾਹਿਬ ਆਪਣਾ ਤਿੰਨ ਕੁ ਦਿਨ ਪਹਿਲਾਂ ਦੀ ਗੱਲ ਆ, ਤੇ ਬਾਬਾ ਜੀ ਕੋਲ ਨਾ ਸਰਦਾਰ ਸੁਰਜੀਤ ਸਿੰਘ ਮਜੀਠੀਆ ਦੇ ਭਣੋਈਆ ਸੀਗੇ ਜੀ, ਸਰਦਾਰ ਮੰਗਲ ਸਿੰਘ ਮਾਨ। ਉਹ ਬਿਮਾਰ ਸੀ ਜੀ, ਉਹਨਾਂ ਦੀ ਪੁਕਾਰ ਸੀ, ਬਾਬਾ ਜੀ ਮੈਂ ਠੀਕ ਕਰੋ ਮੈਨੂੰ, ਹੈ ਨਾ। ਵੀ ਉਹ ਫਿਰ ਬਾਬਾ ਜੀ ਉਹਨਾਂ ਦੀ ਖਬਰ ਲੈਣ ਤੇ ਨਾਲ ਸੀ ਹਜ਼ੂਰੀ ਭਾਈ ਸਾਧੂ ਸਿੰਘ ਜੀ, ਉਹ ਸੀਗੇ, ਤੇ ਨਾਲ ਜਾ ਕੇ ਨਾ ਫਿਰ ਬਾਬਾ ਜੀ ਫਿਰ ਉੱਥੇ ਫਿਰ ਬਾਬਾ ਜੀ ਉਹਨਾਂ ਦੀ ਖਬਰ ਲੈਣ ਗਏ। ਤੇ ਮਜੀਠੀਆ ਸਾਹਿਬ ਦੇ ਉੱਥੇ, ਮਜੀਠੀਆ ਸਾਹਿਬ ਦੇ ਬ੍ਰਦਰ ਨਾਲ ਜੀ, ਸਰਦਾਰ ਮੰਗਲ ਸਿੰਘ ਮਾਨ ਦੀ, ਭਾਈ ਸਾਧੂ ਸਿੰਘ ਜੀ ਨਾਲ ਤੇ ਵੀ ਆਪਣੇ ਗਿਆਨੀ ਜਗਤ ਸਿੰਘ ਜੀ ਨਾਲ ਤੇ ਆਪਣਾ ਗਿਆਨੀ ਅਰਜਨ ਸਿੰਘ ਕਾਰ ਚਲਾਉਂਦੇ ਸੀ। ਫਿਰ ਉੱਥੇ ਬਾਬਾ ਜੀ ਵੀ ਆਪਣਾ ਡਾਕਟਰ ਜੈਰਾਮ ਸਿੰਘ ਵੀ ਸੱਦ ਲਏ ਸੀ, ਉੱਥੇ ਉਹ ਵੀ ਆ ਗਏ ਸੀ। ਫਿਰ ਜਦੋਂ ਬਾਬਾ ਜੀ ਵਾਪਸ ਆਏ ਨਾ ਜੀ ਉੱਥੋਂ, ਤੇ ਵੀ ਉੱਥੇ ਆਏ ਤੇ ਬਾਬਾ ਜੀ ਉੱਥੇ ਨਾ ਵੀ ਨਵਾਂ ਨਵਾਂ ਪੁਲ ਬਣਿਆ ਸੀ, ਉਹ ਨਵਾਂ ਨਵਾਂ ਪੁਲ ਬਣਿਆ ਸੀ ਹਰੀਕੇ ਪੱਤਣ ਦਾ, ਤੇ ਪੁਲ ਬਣਿਆ ਸੀ ਤੇ ਬਾਬਾ ਜੀ ਨੇ ਉਹ ਫਿਰ ਜਿਹੜਾ ਸੀ ਗਿਆਨੀ ਅਰਜਨ ਸਿੰਘ, ਉਹ ਟੋਲ ਲੱਗਿਆ ਹੋਇਆ ਸੀ ਉੱਥੇ, ਤੇ ਟੋਲ ਦੇ ਪੈਸੇ ਦੇਣ ਲੱਗ ਗਿਆ। ਤੇ ਬਾਬਾ ਜੀ ਤੁਰ ਕੇ ਤੇ ਪੁਲ ਤੋਂ ਪਟੜੀ ਪਟੜੀ ਬਾਬਾ ਜੀ ਪੁਲ ਤੋਂ ਇੱਧਰ ਨੂੰ, ਉਰਲੇ ਪਾਸੇ ਨੂੰ ਆਉਣ ਲੱਗੇ, ਅੰਮ੍ਰਿਤਸਰ ਸਾਈਡ ਤੋਂ ਔਰ ਮੋਗੇ ਸਾਈਡ ਤੋਂ ਤੁਰ ਕੇ ਆਉਣ ਲੱਗੇ। ਤੇ ਬਾਬਾ ਜੀ ਫਿਰ ਉੱਥੋਂ ਹਰੀਕੇ ਦੀ ਸੰਗਤ ਆ ਗਈ, ਗੁਰਦਿਆਲ ਸਿੰਘ ਸਰਪੰਚ ਹਰੀਕੇ ਦਾ ਜੀ ਉਹ ਆ ਗਿਆ, ਸਾਰੀ ਸੰਗਤ। ਫਿਰ ਉਹ ਬਾਬਾ ਜੀ ਬਚਨ ਕੀਤੇ ਵੀ ਪਾਣੀ ਬਹੁਤ ਸਾਫ਼ ਹਰੀਕੇ ਪੱਤਣ ਦਾ। ਕਹਿੰਦੇ ਹਾਂਜੀ, ਫਿਰ ਪਾਣੀ ਸਾਫ਼ ਆ। ਫਿਰ ਬਾਬਾ ਜੀ ਬਚਨ ਕਰੇ, ਫਿਰ ਉਹ ਹਰੀਕੇ ਪੱਤਣ ਆਏ, ਕਹਿੰਦੇ ਬਾਬਾ ਜੀ ਸਾਡੇ ਵੀ ਟਾਈਮ ਦਿਓ। ਬਾਬਾ ਜੀ ਫਿਰ ਬਚਨ ਕੀਤੇ ਵੀ ਤੁਹਾਡੇ ਕੋਲ ਅਸੀਂ ਜ਼ਰੂਰ ਠਹਿਰਾਂਗੇ, ਵੀ ਤੁਹਾਡੇ ਕੋਲ ਜ਼ਰੂਰ ਠਹਿਰਾਂਗੇ, ਸੋ ਜ਼ਰੂਰ ਆਵਾਂਗੇ ਤੁਹਾਡੇ ਕੋਲ, ਵੀ ਸਾਨੂੰ ਤਾਂ ਬਹੁਤ ਜਗ੍ਹਾ ਪਸੰਦ ਆਈ ਹੈ। ਇਸੇ ਕਰਕੇ ਬਾਬਾ ਜੀ ਉੱਥੇ ਜਲ ਪ੍ਰਵਾਹ ਕੀਤਾ ਗਿਆ ਸੀ ਹਰੀਕੇ ਪੱਤਣ।
ਫਿਰ ਨਾਨਕਸਰ ਆਏ ਜੀ ਬਾਬਾ ਜੀ 6 ਅਕਤੂਬਰ ਦੇ ਦਿਨ, ਤੇ ਉੱਥੇ ਵੀ ਸਰਦਾਰ ਗੁਰਨਾਮ ਸਿੰਘ ਤੀਰ ਆ ਗਏ। ਫਿਰ 5 ਅਕਤੂਬਰ ਦੀ ਗੱਲ ਹੈ ਜੀ, ਉੱਥੋਂ ਫਿਰ ਬਾਬਾ ਜੀ ਆਏ ਸੀ ਵੀ 6 ਅਕਤੂਬਰ ਨੂੰ ਗੁਰਨਾਮ ਸਿੰਘ ਤੀਰ ਆਇਆ ਜੀ ਉੱਥੇ। ਤੇ ਵੀ ਉਹ ਕਹਿੰਦੇ ਗੁਰਨਾਮ ਸਿੰਘ ਤੀਰ ਕਹਿੰਦਾ ਜੀ, ਐਡਵੋਕੇਟ ਜਨਰਲ ਸੀਗਾ, ਤੇ ਉਹ ਕਹਿੰਦਾ ਜੀ ਬਾਬਾ ਜੀ ਮੈਂ ਪਾਠ ਰਖਾਉਣਾ ਜੀ, ਮੈਂ ਪਾਠੀ ਲੈਣ ਆਇਆ। ਵੀ ਬਾਬਾ ਜੀ ਕਹਿੰਦੇ ਵੀ ਠਹਿਰ ਕੇ ਰਖਾ ਲਈਂ ਥੋੜ੍ਹਾ ਜਿਹਾ। ਕਹਿੰਦੇ ਨਹੀਂ ਜੀ ਬਾਬਾ ਜੀ, ਕਹਿੰਦਾ ਮੈਂ ਵੀ ਪਾਠ ਮੇਰੇ ਤਾਂ ਕਾਰਡ ਵੰਡੇ ਹੋਏ ਆ। ਤੇ ਬਾਬਾ ਜੀ ਫੇਰ ਪੁੱਛਿਆ ਵੀ, ਕਹਿੰਦੇ ਵੀ ਠਹਿਰ ਕੇ ਰਖਾ ਲਈਏ, ਨਹੀਂ। ਫਿਰ ਬਾਬਾ ਜੀ ਤੂੰ ਕਿੱਥੋਂ ਆਇਆ? ਕਹਿੰਦਾ ਜੀ ਮੈਂ ਅੰਮ੍ਰਿਤਸਰੋਂ ਆਇਆ। ਬਾਬਾ ਜੀ ਪੁੱਛਿਆ ਕਿ ਹਰੀਕੇ ਪੱਤਣ ਪਾਣੀ ਕਿੰਨਾ ਕਿੰਨਾ ਸੀ? ਉਹ ਕਹਿੰਦਾ ਜੀ ਬਾਬਾ ਜੀ ਪੱਤਣ ਭਰਿਆ ਹੋਇਆ ਸੀ। ਫੇਰ ਬਾਬਾ ਜੀ ਪੁੱਛਿਆ ਹਰੀਕੇ ਪੱਤਣ ਪਾਣੀ ਕਿੰਨਾ ਸੀ? ਉਹ ਕਹਿੰਦਾ ਬਾਬਾ ਜੀ ਪੱਤਣ ਭਰਿਆ ਹੋਇਆ ਸੀ। ਫੇਰ ਕਹਿੰਦੇ ਕੀਤਾ, ਫਿਰ ਬਾਬਾ ਜੀ ਚਲੋ ਇੱਥੇ ਆ ਗਏ। ਫਿਰ ਉਹ ਗੁਰਨਾਮ ਸਿੰਘ ਤੀਰ ਪਾਠੀ ਲੈ ਕੇ ਚਲਿਆ ਗਿਆ। ਬਾਬਾ ਜੀ ਕਹਿੰਦੇ ਚਲੋ ਕੋਈ ਨਾ, ਮੰਗਾ ਲਾਂਗੇ ਵਾਪਸ। ਇਹ ਬਾਬਾ ਜੀ ਬਚਨ ਕੀਤੇ। ਉੱਥੇ ਪਹੁੰਚਿਆ ਹੀ, ਉਦੋਂ ਟੈਲੀਗ੍ਰਾਮ ਹੁੰਦੀ ਸੀ, ਟੈਲੀਗ੍ਰਾਮ ਚੱਲਦੇ ਸੀ। ਤੇ ਜਦੋਂ ਗੁਰਨਾਮ ਸਿੰਘ ਤੀਰ ਚੰਡੀਗੜ੍ਹ ਦੀ ਕੋਠੀ ਜਾਣ ਲੱਗੇ ਤੇ ਮੂਹਰੇ ਟੈਲੀਗ੍ਰਾਮ ਪਈ ਸੀ ਵੀ ਨਾਨਕਸਰ ਬਾਬਾ ਜੀ ਭਾਣਾ ਵਰਤਾ ਗਏ, ਇੱਕਦਮ ਪਾਠੀ ਨੂੰ ਵਾਪਸ ਲੈ ਆਓ। ਇਹ ਸੀ। ਮੇਰਾ ਕਹਿਣ ਦਾ ਮਤਲਬ ਆ, ਬਾਬਾ ਜੀ ਸਭ ਕੁਝ ਦੱਸ ਕੇ ਗਏ ਆ, ਸਭ ਕੁਝ ਦੱਸ ਕੇ, ਚੈੱਕਅਪ ਕਰਾ ਕੇ ਗਏ ਆ, ਸਭ ਕੁਝ ਦੱਸ ਕੇ ਗਏ ਆ। ਅਖੀਰੀ ਬਾਬਾ ਉਹ ਮੰਗਲਾਚਰਨ ਦਾ ਸੱਚ ਜੀ, ਅਖੀਰੀ ਜਿਹੜੇ ਬਚਨ ਹੋਏ ਆ, ਮੰਗਲਾਚਰਨ ਦਾ ਸੀਗਾ ਜੀ, ਇਹ ਦੁਬਿਧਾ ਸੀਗੀ। ਤੇ ਬਾਬਾ ਗੁਰਦੇਵ ਸਿੰਘ ਜੀ ਸਮਾਧ ਵਾਲਿਆਂ ਨੂੰ ਬਾਬਾ ਜੀ ਨੇ ਭੇਜਿਆ ਸੀ, ਦਮਦਮਾ ਸਾਹਿਬ ਇਕੱਠ ਸੀਗਾ। ਬਾਬਾ ਜੀ ਕਹਿੰਦੇ ਵੀ ਉਹਨੂੰ ਕਿਹਾ ਸੀ, ਗੁਰਦੇਵ ਸਿੰਘ ਨੇ ਕਿਹਾ ਸੀ ਤੁਸੀਂ ਜਾਓ ਉੱਥੇ, ਵੀ ਉੱਥੇ ਜਾ ਕੇ ਵੀ ਦੱਸੋ ਕਿ ਵੀ ਕੀ ਕੀ ਰਿਪੋਰਟ ਆਈ। ਬਾਬਾ ਜੀ 7:13 ਤੇ ਭਾਣਾ ਵਰਤਾਉਣਾ ਸੀ। ਬਾਬਾ ਜੀ ਉੱਥੇ ਬਿਰਾਜਮਾਨ ਤੇ ਬਾਬਾ ਸਾਧੂ ਸਿੰਘ ਜੀ, ਭਾਈ ਜੀਤਾ ਸਿੰਘ ਜੀ ਤੇ ਬਾਬਾ ਗੁਰਦੇਵ ਸਿੰਘ ਜੀ ਤਿੰਨੇ ਕੋਲ ਸੀ ਤੇ ਵੀ ਇਹ ਸੇਵਾ ਕਰਦੇ ਸੀ। ਤੇ ਬਾਬਾ ਜੀ ਪੁੱਛਿਆ ਵੀ ਗੁਰਦੇਵ ਉੱਥੋਂ ਆਇਆ, ਵੀ ਕੀ ਬਣਿਆ? ਉਹ ਕਹਿੰਦਾ ਬਾਬਾ ਜੀ ਕੋਈ ਫੈਸਲਾ ਨਹੀਂ ਹੋਇਆ, ਵੀ ਮੰਗਲਾਚਰਨ ਦਾ ਕੋਈ ਫੈਸਲਾ ਨਹੀਂ ਹੋਇਆ। ਬਾਬਾ ਜੀ ਨੇ ਹੋਕਾ ਲਿਆ ਜੀ ਇੱਕ, ਵੀ ਬਾਬਾ ਜੀ ਲਿਆ ਤੇ ਉਸ ਤੋਂ ਬਾਅਦ ਹੋਕਾ ਲੈ ਕੇ ਬਾਬਾ ਜੀ ਨੇ ਭਾਣਾ ਵਰਤਾ ਦਿੱਤਾ। ਫੇਰ ਜੀ ਕੀ ਗੱਲ, ਅਸੀਂ ਸਾਡੇ ਪਿਤਾ ਜੀ ਤਾਂ ਉੱਥੇ ਬੈਠੇ ਸੀ ਦੀਵਾਨ 'ਚ ਵੀ ਬਾਬਾ ਜੀ ਆਉਣਗੇ, ਮੇਰੇ ਦਾਦਾ ਜੀ ਬੈਠੇ ਸੀ, ਬਾਬਾ ਜੀ ਆਉਣਗੇ ਵੀ ਬਚਨ ਕਰਨਗੇ, ਬਚਨ ਸੁਣਾਂਗੇ, ਸਰਵਣ ਕਰਾਂਗੇ ਉਹਨਾਂ ਦੇ ਬਚਨ। ਫਿਰ ਅੰਦਰੋਂ ਭੱਜਿਆ ਭਾਈ ਇੰਦਰ ਸਿੰਘ ਗੱਡਾ ਭੱਜਿਆ ਆਇਆ। ਉਹ ਆ ਕੇ ਕਹਿੰਦਾ ਜੀ, ਕਹਿੰਦਾ ਵੀ ਡਾਕਟਰ ਸਾਹਿਬ ਭੱਜ ਕੇ ਆਓ ਛੇਤੀ ਆਓ, ਮੇਰੇ ਦਾਦਾ ਜੀ ਨੇ ਸੱਦਿਆ, ਆਓ। ਤੇ ਫਿਰ ਮੇਰੇ ਦਾਦਾ ਜੀ ਗਏ, ਮੇਰੇ ਪਿਤਾ ਜੀ ਵੀ ਨਾਲ ਚਲੇ ਗਏ, ਬਕਸਾ ਸੀ ਨਾ ਜੀ ਮੈਡੀਕਲ ਦਾ, ਉਹ ਲੈ ਕੇ ਗਏ। ਫਿਰ ਮੇਰੇ ਦਾਦਾ ਜੀ ਨੇ ਬਾਬਾ ਜੀ ਨੂੰ ਚੈੱਕਅਪ ਕੀਤਾ ਜੀ ਸਾਰਾ, ਚੈੱਕਅਪ ਕੀਤਾ ਸਾਰਾ ਵੀ ਬਾਬਾ ਜੀ ਭਾਣਾ ਵਰਤਾ ਗਏ ਸੀ। ਫਿਰ ਮੇਰੇ ਦਾਦਾ ਜੀ ਨੇ ਮੇਰੇ ਪਿਤਾ ਜੀ ਨੂੰ ਕਿਹਾ ਵੀ ਬਲਵੀਰ, ਬਾਬਾ ਜੀ ਭਾਣਾ ਵਰਤਾ ਗਏ, ਤੂੰ ਮੱਥਾ ਟੇਕ ਲੈ। ਮੇਰੇ ਪਿਤਾ ਜੀ ਕਹਿੰਦੇ ਮੈਂ ਨਹੀਂ ਟੇਕਣਾ ਮੱਥਾ। ਮੇਰੇ ਪਿਤਾ, ਬਾਬਾ ਜੀ ਕਿਸੇ ਨੂੰ, ਕਿਸੇ ਦਾ ਬੇੜਾ ਬੰਨੇ ਪਾਰ ਗਏ, ਬਾਬਾ ਜੀ ਇਸ ਨੂੰ ਛੱਡ ਕੇ ਨਹੀਂ ਜਾ ਸਕਦੇ। ਇਹ ਬਚਨ ਹੋਏ ਜੀ, ਸਾਰਾ ਕੁਝ ਬਾਬਾ ਜੀ ਦੱਸ ਕੇ ਗਏ ਆ, ਕੋਈ ਇਹੋ ਜਿਹੀ ਕੋਈ ਲੁਕੋ ਨਹੀਂ ਸੀ ਗੱਲ। ਤੇ ਵੀ ਬਾਬਾ ਜੀ ਦੱਸ ਕੇ ਵੀ ਫਿਰ ਬਾਬਾ ਜੀ ਨੇ ਭਾਣਾ ਵਰਤਾਇਆ, ਕੋਟਾ ਥੋੜਾ ਪਾਠੀਆਂ ਨੂੰ ਪਾਠ ਕਰੋ, ਵੀ ਨਾਲੇ ਫਿਰ ਤੁਸੀਂ ਰੋਵੋਗੇ, ਫਿਰ ਪਾਠ ਕਰੋਗੇ। ਇਹੀ ਹੈ ਜੀ, ਮੈਂ ਅੱਜ ਇੰਨਾ ਕੁ ਪਾਠ ਦੱਸੂਗਾ, ਫਿਰ 2-4 ਦਿਨ ਤੱਕ ਮੈਂ ਫਿਰ ਲਾਈਵ ਹੋਊਂਗਾ ਜੀ, ਫਿਰ ਹੋਰ ਵੀ ਇਸ ਬਚਨ ਸੁਣਾਊਂਗਾ ਜੀ। ਇਹ ਬੇਨਤੀ ਹੈ ਜੀ, ਭੁੱਲ ਚੁੱਕ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।